ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਸਵਾਗਤ ਹੈ ਤੁਹਾਡਾ ਸਵੇਰਾ OTT Punjabi ਦੇ ਵਿੱਚ। ਸਵੇਰਾ OTT Punjabi ਦੇ ਵਿੱਚ ਅਸੀਂ ਪੰਜਾਬੀ ਫਿਲਮਾਂ ਦਾ ਜ਼ਿਕਰ ਕਰਦੇ ਹਾਂ ਕਿ ਕਿਹੜੀਆਂ ਫਿਲਮਾਂ ਥੀਏਟਰ ਦੇ ਵਿੱਚ ਰਿਲੀਜ਼ ਹੋਈਆਂ ਸੀਗੀਆਂ ਤੇ ਹੁਣ ਉਹ ਤੁਸੀਂ ਆਰਾਮ ਦੇ ਨਾਲ ਆਪਣੇ ਘਰ ਬੈਠ ਕੇ OTT platform ਤੇ ਵੀ ਵੇਖ ਸਕਦੇ ਹੋ, ਕਿਉਂਕਿ ਅੱਜਕੱਲ ਜਿਹੜਾ OTT ਜ਼ਿਆਦਾ ਪ੍ਰੈਫਰ ਕੀਤਾ ਜਾਂਦਾ ਆਡੀਅੰਸ ਦੇ ਵੱਲੋਂ ਤੇ OTT ਦੇ ਉੱਪਰ ਜਿਹੜੀਆਂ ਫਿਲਮਾਂ ਟ੍ਰੈਂਡ ਕਰਦੀਆਂ ਨੇ ਉਸ ਦਾ ਵੀ ਜ਼ਿਕਰ ਕਰਦੇ ਹਾਂ। ਫਿਲਹਾਲ ਅੱਜ ਅਸੀਂ ਜ਼ਿਕਰ ਕਰਾਂਗੇ Amrinder Gill ਦੀਆਂ ਫਿਲਮਾਂ ਦਾ, ਜੋ ਮੋਸਟ ਅਵੇਟਡ ਫਿਲਮਾਂ ਨੇ ਔਰ ਉਹਨਾਂ ਚੋਂ ਕੁਝ ਫਿਲਮਾਂ ਜਿਹੜੀਆਂ ਨੇ OTT platform ਚੌਪਾਲ ਤੇ ਰਿਲੀਜ਼ ਵੀ ਹੋ ਚੁੱਕੀਆਂ ਨੇ। Amrinder Gill ਦੀਆਂ ਪੰਜ ਫਿਲਮਾਂ ਦੀ ਗੱਲ ਕਰਾਂਗੇ। ਮੋਸਟਲੀ Amrinder Gill ਦੇ ਜਿਹੜੇ ਕਨਸੈਪਟ ਹੁੰਦੇ ਨੇ ਉਹ ਫੈਮਿਲੀ ਬੇਸਡ ਕਨਸੈਪਟ ਹੁੰਦੇ ਨੇ, ਫੈਮਿਲੀ ਮੂਵੀਜ਼ ਹੁੰਦੀਆਂ ਨੇ ਜਾਂ ਕਹਿ ਲਈਏ ਕਾਮੇਡੀ ਕੰਟੈਂਟ ਉਹਨਾਂ ਫਿਲਮਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦਾ। ਸੋ Amrinder Gill ਦੀਆਂ ਪੰਜ ਫਿਲਮਾਂ ਦਾ ਜ਼ਿਕਰ ਕਰਦੇ ਹਾਂ, ਕਿਹੜੀਆਂ-ਕਿਹੜੀਆਂ ਉਹ ਪੰਜ ਫਿਲਮਾਂ ਨੇ ਜਿਹੜੀਆਂ OTT platform ਤੇ ਜਲਦ ਰਿਲੀਜ਼ ਹੋਣ ਜਾ ਰਹੀਆਂ ਨੇ। ਉਹਨਾਂ ਚੋਂ ਇੱਕ ਫਿਲਮ ਅਜਿਹੀ ਹੈ ਜਿਹੜੀ ਰਿਲੀਜ਼ ਹੋ ਚੁੱਕੀ ਹੈ ਔਰ ਸਿਨੇਮਾ ਘਰਾਂ ਦੇ ਵਿੱਚ ਉਸ ਫਿਲਮ ਨੂੰ ਬੇਹੱਦ ਪਸੰਦ ਕੀਤਾ ਗਿਆ ਸੀਗਾ ਤੇ ਹੁਣ OTT platform ਤੇ ਵੀ ਉਸ ਫਿਲਮ ਨੂੰ ਭਰਵਾਂ ਪਿਆਰ ਮਿਲ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Amrinder Gill ਦੀ ਫਿਲਮ ਲਾਹੌਰੀਏ ਦੀ। ਦੂਸਰੀ ਫਿਲਮ ਹੈ ਲਵ ਪੰਜਾਬ, ਤੀਸਰੀ ਛੱਲਾ ਮੁੜ ਕੇ ਨਹੀਂ ਆਇਆ, ਚੌਥੀ ਫਿਲਮ ਹੈ Chal Mera Putt 3 ਤੇ ਪੰਜਵੀਂ ਫਿਲਮ ਜਿਹੜੀ ਹੈ ਮਿੱਤਰਾਂ ਦਾ ਚੱਲਿਆ ਟਰੱਕ ਨੀ। Amrinder Gill ਦੀਆਂ ਮੋਸਟਲੀ ਫਿਲਮਾਂ ਦੇ ਵਿੱਚ ਜਿਹੜੀ ਸਟਾਰ ਕਾਸਟ ਹੁੰਦੀ ਹੈ ਉਹ ਮੋਸਟਲੀ ਸਾਨੂੰ ਸੇਮ ਵੇਖਣ ਨੂੰ ਮਿਲਦੀ ਹੈ। ਸਭ ਤੋਂ ਪਹਿਲਾਂ ਲਾਹੌਰੀਏ ਦੀ ਗੱਲ ਕਰ ਲੈਂਦੇ ਹਾਂ। Amrinder Gill ਦੀ ਜਿਹੜੀ ਲਾਹੌਰੀਏ ਫਿਲਮ ਸੀਗੀ, ਉਸ ਫਿਲਮ ਦੇ ਵਿੱਚ Amrinder Gill ਦੇ ਨਾਲ ਸਰਗੁਣ ਮਹਿਤਾ ਨਜ਼ਰ ਆਏ ਸੀਗੇ, ਨਿਮਰਤ ਖਹਿਰਾ ਸੀਗੇ, ਗੁੱਗੂ ਗਿੱਲ ਸੀਗੇ, ਯੁਵਰਾਜ ਹੰਸ ਸੀਗੇ। ਲਾਹੌਰੀਏ ਇੱਕ ਅਜਿਹੀ ਕਹਾਣੀ ਸੀਗੀ ਜਿਸ ਦੇ ਗੀਤਾਂ ਨੂੰ ਲੋਕ ਅੱਜ ਤੱਕ ਸੁਣਦੇ ਨੇ ਔਰ ਅੱਜ ਤੱਕ ਉਹਨਾਂ ਨੂੰ ਓਨਾ ਹੀ ਪਿਆਰ ਮਿਲਦਾ ਜਿਵੇਂ ਉਹ ਫਿਲਮ, ਉਹ ਗੀਤ ਅੱਜ ਹੀ ਰਿਲੀਜ਼ ਹੋਏ ਹੋਣ। ਇੱਕ ਸਾਂਝੇ ਪੰਜਾਬ ਦੀ ਕਹਾਣੀ ਵਿਖਾਈ ਗਈ ਸੀ ਬਾਰਡਰ ਪਾਰ, ਜਿੱਥੇ ਇੱਕ ਕੁੜੀ ਮੁੰਡੇ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ ਔਰ ਬੇਹੱਦ ਇਹ ਕਹਾਣੀ ਨੂੰ ਪਸੰਦ ਕੀਤਾ ਗਿਆ ਸੀਗਾ। ਲਵ ਸਟੋਰੀ ਸੀਗੀ, ਖੂਬਸੂਰਤ ਤਰੀਕੇ ਦੇ ਨਾਲ ਪਰੋਈ ਹੋਈ ਸੀਗੀ ਔਰ ਸਰਗੁਣ ਮਹਿਤਾ ਤੇ Amrinder Gill ਦੀ ਜਿਹੜੀ ਜੋੜੀ ਇਸ ਫਿਲਮ ਦੇ ਵਿੱਚ ਦਿਖਾਈ ਗਈ ਹੈ, ਬਾਕਮਾਲ ਅਦਾਕਾਰੀ ਸੀਗੀ ਔਰ ਦਰਸ਼ਕਾਂ ਦੇ ਵੱਲੋਂ ਵੀ ਬੇਹੱਦ ਲਾਹੌਰੀਆ ਫਿਲਮ ਨੂੰ ਜਿਹੜਾ ਸੀਗਾ ਪਸੰਦ ਕੀਤਾ ਗਿਆ ਸੀਗਾ ਔਰ ਹੁਣ ਜਲਦ ਹੀ OTT platform ਚੌਪਾਲ ਤੇ ਵੀ ਲਾਹੌਰੀਆ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣ ਜਾ ਰਹੀ ਹੈ। ਅਗਲੀ ਫਿਲਮ Amrinder Gill ਦੀ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਲਵ ਪੰਜਾਬ। ਲਵ ਪੰਜਾਬ ਦੇ ਵਿੱਚ ਵੀ Amrinder Gill ਦੇ ਨਾਲ ਸਰਗੁਣ ਮਹਿਤਾ ਲੀਡ ਰੋਲ ਤੇ ਨਜ਼ਰ ਆਏ ਸਨ ਔਰ ਉਹਨਾਂ ਦੇ ਨਾਲ ਸੀਗੇ ਬੀਨੂ ਢਿੱਲੋਂ, ਯੋਗਰਾਜ ਸਿੰਘ ਤੇ ਰਾਣਾ ਰਣਵੀਰ। ਇਹ ਪੰਜ ਕਿਰਦਾਰ ਜਿਹੜੇ ਮੇਨ ਲੀਡ ਤੇ ਨਜ਼ਰ ਆਏ ਸੀਗੇ ਲਵ ਪੰਜਾਬ ਦੇ ਵਿੱਚ। ਔਰ ਇਹ ਇੱਕ ਅਜਿਹੀ ਕਹਾਣੀ ਸੀਗੀ ਕਿ ਕੈਨੇਡਾ ਦੇ ਵਿੱਚ ਇੱਕ ਵਸਦਾ ਪਰਿਵਾਰ ਜੋ ਆਪਣੇ ਬੱਚੇ ਨੂੰ ਲੈ ਕੇ ਪੰਜਾਬ ਵਾਪਸ ਆਉਂਦਾ ਔਰ ਇਹ ਸਾਰੀ ਕਹਾਣੀ ਪੰਜਾਬ ਦੇ ਇਰਦ ਗਿਰਦ ਘੁੰਮਦੀ ਹੈ ਔਰ ਬੇਹੱਦ ਪਸੰਦ ਇਸ ਕਹਾਣੀ ਨੂੰ ਵੀ ਕੀਤਾ ਗਿਆ ਸੀਗਾ ਕਿ ਕਿਵੇਂ ਆਪਣੇ ਬੱਚਿਆਂ ਨੂੰ ਪੰਜਾਬ ਦੇ ਨਾਲ ਜੋੜਨ ਦੇ ਵਿੱਚ ਇੱਕ ਯੋਗਦਾਨ ਪਰਿਵਾਰ ਦਾ ਹੁੰਦਾ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਨੇ। ਸੋ ਮੈਨੂੰ ਲੱਗਦਾ ਕਿ ਇਹ ਕਹਾਣੀ ਅੱਜ ਵੀ ਜਿਹੜੇ ਲੋਕ ਬਾਹਰ ਰਹਿ ਰਹੇ ਨੇ, ਜਿਹੜੇ ਆਪਣੇ ਪਰਿਵਾਰਾਂ ਤੋਂ ਦੂਰ ਨੇ, ਸੋ ਉਹਨਾਂ ਦੇ ਦਿਲਾਂ ਦੇ ਬਹੁਤ ਕਰੀਬ ਹੈ, ਕਿਉਂਕਿ ਪੰਜਾਬ ਦੇ ਨਾਲ ਜੁੜੇ ਕਨਸੈਪਟਸ Amrinder Gill ਦੀਆਂ ਫਿਲਮਾਂ ਦੇ ਵਿੱਚ ਵੀ ਸਾਨੂੰ ਵੇਖਣ ਨੂੰ ਮਿਲਦੇ ਨੇ।
ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਤੀਸਰੇ ਫਿਲਮ Amrinder Gill ਦੀ, ਛੱਲਾ ਮੁੜ ਕੇ ਨਹੀਂ ਆਇਆ। ਇਹ ਵੀ ਜਲਦ ਹੀ OTT platform ਚੌਪਾਲ ਤੇ ਰਿਲੀਜ਼ ਹੋਣ ਜਾ ਰਹੀ ਹੈ। ਸਿਨੇਮਾ ਘਰਾਂ ਦੇ ਵਿੱਚ ਜਦ ਫਿਲਮ ਰਿਲੀਜ਼ ਹੋਈ ਸੀਗੀ ਤਾਂ Amrinder Gill ਦਾ ਕੈਰੈਕਟਰ ਖਾਸ ਕਰਕੇ ਪਸੰਦ ਕੀਤਾ ਗਿਆ ਸੀਗਾ, ਕਿਉਂਕਿ ਇੱਕ ਪੰਜਾਬ ਤੋਂ ਜਦੋਂ ਇੱਕ ਨੌਜਵਾਨ ਬਾਹਰਲੇ ਮੁਲਕ ਜਾਂਦਾ ਹੈ, ਉਹ ਸਾਰੀਆਂ ਚੀਜ਼ਾਂ ਵੇਖਣ ਦੇ ਲਈ ਇਮੀਗ੍ਰੇਸ਼ਨ ਵਾਲਾ ਜੋ ਵੀ ਉਹ ਸਿਸਟਮ ਹੁੰਦਾ, ਉਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਵਿਖਾਇਆ ਗਿਆ ਸੀਗਾ। ਤੇ ਫਿਲਮ ਦੇ ਨਾਮ ਤੋਂ ਹੀ ਕਾਫੀ ਜਜਮੈਂਟ ਹੋ ਜਾਂਦੀ ਹੈ ਲੋਕਾਂ ਨੂੰ ਕਿ ਛੱਲਾ ਮੁੜ ਕੇ ਨਹੀਂ ਆਇਆ। ਕਈਆਂ ਨੇ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਦੇਖੀ ਸੀ, ਪਰ ਕਈਆਂ ਦੇ ਕੋਲੋਂ ਮਿਸ ਵੀ ਹੋਈ ਸੀਗੀ। ਪਰ ਹੁਣ ਇਹ ਫਿਲਮ ਜਿਹੜੀ ਹੈ OTT platform ਤੇ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰਦੇ ਹਾਂ, ਛੱਲਾ ਮੁੜ ਕੇ ਨਹੀਂ ਆਇਆ, ਇਸ ਦੇ ਵਿੱਚ ਵੀ Amrinder Gill ਦੇ ਨਾਲ ਸਰਗੁਣ ਮਹਿਤਾ ਮੇਨ ਲੀਡ ਤੇ ਨਜ਼ਰ ਆਏ ਸੀਗੇ, ਬੀਨੂ ਢਿੱਲੋਂ ਸਨ ਤੇ ਕਰਮਜੀਤ ਅਨਮੋਲ ਸਨ। ਜਿੱਥੇ ਬੀਨੂ ਢਿੱਲੋਂ ਤੇ ਕਰਮਜੀਤ ਅਨਮੋਲ ਦੀ ਜੋੜੀ ਸਾਹਮਣੇ ਆਉਂਦੀ ਹੈ, ਉਹ ਫਿਲਮ ਵੈਸੇ ਵੀ ਬੇਹੱਦ ਪਸੰਦ ਕੀਤੀ ਜਾਂਦੀ ਹੈ, ਕਿਉਂਕਿ ਦੋਨਾਂ ਦੀ ਜੋੜੀ ਨੂੰ ਹਮੇਸ਼ਾ ਹੀ ਵੱਡੇ ਪਰਦੇ ਤੇ ਬਹੁਤ ਪਿਆਰ ਮਿਲਿਆ। ਸੋ ਇਹ ਛੱਲਾ ਮੁੜ ਕੇ ਨਹੀਂ ਆਇਆ Amrinder Gill ਦੀ ਤੀਸਰੀ ਫਿਲਮ ਹੈ ਜੋ OTT platform ਚੌਪਾਲ ਤੇ ਰਿਲੀਜ਼ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ Chal Mera Putt 3 ਦੀ। Amrinder Gill ਦੀ ਸੁਪਰ ਡੂਪਰ ਹਿੱਟ ਫਿਲਮ Chal Mera Putt 3, ਕਿਉਂਕਿ ਇਹ ਇੱਕ ਅਜਿਹਾ ਟਾਈਟਲ ਹੈ ਜਿਸ ਦੇ ਤਿੰਨ ਸੀਕੁਅਲ ਬਣ ਕੇ ਰਿਲੀਜ਼ ਹੋ ਚੁੱਕੇ ਨੇ ਔਰ ਚੌਥਾ ਜਲਦ ਹੀ ਰਿਲੀਜ਼ ਕੀਤਾ ਜਾਵੇਗਾ। ਪਾਕਿਸਤਾਨੀ ਅਦਾਕਾਰ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ। Amrinder Gill ਦੇ ਨਾਲ ਸਿਮੀ ਚਾਹਲ ਸਨ ਇਸ ਫਿਲਮ ਦੇ ਵਿੱਚ, ਨਾਸਰ ਚਿਨਿਓਤੀ ਸਨ, ਇਫਤਿਖਾਰ ਠਾਕੁਰ ਸਨ, ਅਕਰਮ ਉਦਾਸ ਸਨ, ਗੁਰਸ਼ਬਦ ਸੀਗੇ ਇਸ ਫਿਲਮ ਦੇ ਵਿੱਚ। ਔਰ ਇਹ ਪੂਰੀ ਕਾਮੇਡੀ ਕਾਫੀ ਇਸ ਫਿਲਮ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੀ ਸੀਗੀ ਔਰ ਬਹੁਤ ਸਾਰੇ ਅੱਛੇ ਮੈਸੇਜੇਸ ਇਸ ਫਿਲਮ ਨੇ। ਤਿੰਨੋਂ ਜਿਹੜੇ ਸੀਕੁਅਲ ਨੇ ਇਸ ਫਿਲਮ ਦੇ, Chal Mera Putt ਦੇ ਤਿੰਨ ਸੀਕੁਅਲ ਹਾਲੇ ਤੱਕ ਰਿਲੀਜ਼ ਹੋਏ ਨੇ ਔਰ ਤਿੰਨਾਂ ਨੇ ਹੀ ਬਹੁਤ ਹੀ ਅੱਛੇ ਮੈਸੇਜ ਜਿਹੜੇ ਪਰਿਵਾਰਾਂ ਨੂੰ ਦਿੱਤੇ ਨੇ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਵੇਂ ਨੌਜਵਾਨ ਜਾ ਕੇ ਮਿਹਨਤ ਕਰਦੇ ਨੇ, ਕਿਵੇਂ ਉਹਨਾਂ ਦਾ ਪਰਿਵਾਰ ਪਿੱਛੇ ਉਹਨਾਂ ਨੂੰ ਉਡੀਕਦਾ। ਸੋ ਇਹ ਸਾਰੀਆਂ ਚੀਜ਼ਾਂ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਨਿਭਾਈਆਂ ਗਈਆਂ ਨੇ। ਜਿੱਥੇ ਕਿ ਮੈਸੇਜੇਸ ਇਸ ਫਿਲਮ ਦੇ ਵਿੱਚ ਬਹੁਤ ਵਧੀਆ ਦਿੱਤੇ ਗਏ ਨੇ, ਉੱਥੇ ਹੀ ਕਾਮੇਡੀ ਦੇ ਨਾਲ ਭਰਪੂਰ ਵੀ ਇਹ ਫਿਲਮ ਹੈ। ਚੌਥੀ ਫਿਲਮ ਸੀਗੀ ਇਹ। ਲਾਸਟ ਆਖਰੀ ਫਿਲਮ ਦੀ ਗੱਲ ਕਰਦੇ ਹਾਂ Amrinder Gill ਦੀ, ਜਿਹੜੀ OTT platform ਤੇ ਆਲਰੇਡੀ ਰਿਲੀਜ਼ ਹੋ ਚੁੱਕੀ ਹੈ, ਮਿੱਤਰਾਂ ਦਾ ਚੱਲਿਆ ਟਰੱਕ ਨੀ। ਔਰ ਇਸ ਫਿਲਮ ਨੂੰ ਬੇਹੱਦ ਪਸੰਦ ਕੀਤਾ ਗਿਆ ਸੀਗਾ ਸਿਨੇਮਾ ਘਰਾਂ ਦੇ ਵਿੱਚ ਜਦ ਫਿਲਮ ਰਿਲੀਜ਼ ਹੋਈ ਸੀਗੀ, ਤਾਂ ਉਸ ਤੋਂ ਬਾਅਦ ਹੁਣ OTT platform ਚੌਪਾਲ ਤੇ ਵੀ ਕਾਫੀ ਸਮੇਂ ਦੀ ਇਹ ਫਿਲਮ ਰਿਲੀਜ਼ ਹੋ ਚੁੱਕੀ ਹੈ ਤੇ ਟੌਪ ਟ੍ਰੈਂਡਿੰਗ ਦੇ ਵਿੱਚ ਵੀ ਇਹ ਫਿਲਮ ਚੱਲ ਰਹੀ ਹੈ। ਸਟਾਰ ਕਾਸਟ ਦੀ ਗੱਲ ਕਰਦੇ ਹਾਂ, Amrinder Gill ਦੇ ਨਾਲ ਸੁਨੰਦਾ ਸ਼ਰਮਾ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ, ਸਿਆਨੀ ਗੁਪਤਾ ਸੀਗੇ, ਹਰਦੀਪ ਗਿੱਲ ਸੀਗੇ, ਦੀਦਾਰ ਗਿੱਲ ਸੀਗੇ, ਜਰਨੈਲ ਸਿੰਘ ਸੀਗੇ। ਮਿੱਤਰਾਂ ਦਾ ਚੱਲਿਆ ਟਰੱਕ ਨੀ ਇੱਕ ਉਹ ਫਿਲਮ ਹੈ ਜੋ ਇੱਕ ਟਰੱਕ ਡਰਾਈਵਰ ਦੀ ਜ਼ਿੰਦਗੀ ਦੇ ਉੱਪਰ ਆਧਾਰਿਤ ਸੀਗੀ ਕਿ ਕਿਵੇਂ ਉਹਨਾਂ ਦੀ ਪੂਰੀ ਜ਼ਿੰਦਗੀ ਨਿਕਲ ਜਾਂਦੀ ਹੈ ਆਪਣੇ ਪਰਿਵਾਰ ਦੇ ਲਈ, ਕਿਵੇਂ ਉਹ ਮਿਹਨਤ ਕਰਦੇ ਨੇ। ਸੋ ਇਹ ਇੱਕ ਕਹਾਣੀ ਜਿਹੜੀ ਸੀਗੀ, ਲਵ ਸਟੋਰੀ ਵੀ ਇਸ ਫਿਲਮ ਦੇ ਵਿੱਚ ਵਿਖਾਈ ਗਈ, ਇਮੋਸ਼ਨਸ ਬਹੁਤ ਸਾਰੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ। ਸੋ ਇਹ ਜਿਹੜੀਆਂ ਪੰਜ ਫਿਲਮਾਂ Amrinder Gill ਦੀਆਂ OTT platform ਤੇ ਨਜ਼ਰ ਆ ਰਹੀਆਂ ਨੇ, ਮਿੱਤਰਾਂ ਦਾ ਚੱਲਿਆ ਟਰੱਕ ਨੀ ਜਿਹੜਾ ਹੈ ਆਲਰੇਡੀ ਰਿਲੀਜ਼ ਹੋ ਚੁੱਕੀ ਹੈ ਚੌਪਾਲ ਤੇ, ਉਸ ਨੂੰ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਫਿਰ ਤੋਂ ਇਹ ਪੰਜ ਦੀਆਂ ਪੰਜ ਫਿਲਮਾਂ ਤੁਹਾਨੂੰ ਗਿਣਾ ਦਿੰਦੇ ਆ: ਲਾਹੌਰੀਏ, ਲਵ ਪੰਜਾਬ, ਛੱਲਾ ਮੁੜ ਕੇ ਨਹੀਂ ਆਇਆ, Chal Mera Putt 3 ਤੇ ਮਿੱਤਰਾਂ ਦਾ ਚੱਲਿਆ ਟਰੱਕ ਨੀ। Amrinder Gill ਦੀਆਂ ਇਹ ਪੰਜ ਫਿਲਮਾਂ, ਜਿਨ੍ਹਾਂ ਚੋਂ ਪਹਿਲੀਆਂ ਚਾਰ ਫਿਲਮਾਂ ਜਲਦ OTT platform ਤੇ ਵੇਖਣ ਨੂੰ ਮਿਲਣਗੀਆਂ ਔਰ ਇੱਕ ਜਿਹੜੀ ਮਿੱਤਰਾਂ ਦਾ ਚੱਲਿਆ ਟਰੱਕ ਨੀ, ਉਹ ਆਲਰੇਡੀ ਰਿਲੀਜ਼ ਹੋ ਚੁੱਕੀ ਹੈ, ਬੇਹੱਦ ਪਿਆਰ ਮਿਲ ਰਿਹਾ ਔਰ ਜਿਹੜੀਆਂ ਆਉਣ ਵਾਲੀਆਂ ਚਾਰ ਫਿਲਮਾਂ ਨੇ, ਜਲਦ ਹੀ ਉਹਨਾਂ ਦੀ ਡੇਟ ਵੀ ਰਿਲੀਜ਼ ਹੋਣ ਵਾਲੀ ਹੈ ਔਰ ਦਰਸ਼ਕ ਬੇਸਬਰੀ ਦੇ ਨਾਲ ਇਹਨਾਂ ਫਿਲਮਾਂ ਦੀ ਉਡੀਕ ਕਰ ਰਹੇ ਨੇ। ਸੋ ਤੁਹਾਨੂੰ Amrinder Gill ਦੀਆਂ ਫਿਲਮਾਂ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।